ਵੀਰਾਂ ਨੇ ਭਾਈ ਕੰਮ ਸ਼ੁਰੂ ਕਰਤਾ ਬਣਾਉਣਾ। ਮਿਕਸੀ ਲੈਣਾ ਕਾਹਦੇ ਵਾਲੀ? ਆਪਾਂ ਬਈ ਇਹ ਦੂਜੇ ਬਲੌਗਰ ਕੋਲੇ ਆ ਗਏ ਸੀ ਉਹਦੇ ਢਾਣੀ 'ਚ, ਤੇ ਉਹਦੇ ਦੂਜਾ ਟੋਆ ਭਾਈ ਜੰਟਾ ਸਿੰਘ ਤੇ ਸੇਵਾਦਾਰ ਸਰਸੇ ਤੋਂ ਆਇਓ। ਇਹ ਆਂਦਾ ਭਾਈ ਮੇਰੇ ਨਾਲ ਮਨਾ ਤੂੰ, ਇਹ ਆਂਦੇ ਸੀ ਮਸ਼ੀਨ ਕੋਲੇ ਲਿਆ ਕੇ ਦੇ ਇਹਦੇ ਵਿੱਚ ਹੀ ਉਲਟਾ ਦਾਂਗੇ, ਬੱਠਲ ਚੱਕਣਾ ਨਾ। ਪਹਿਲਾਂ ਸਸਤਾ ਲਾਇਆ ਸੀ, ਹੁਣ ਪੰਜਾਹ ਰੁਪਈਆ ਵਾਲਾ ਆ ਗਿਆ। ਹਾਂਜੀ ਦੋਸਤੋ, ਅੱਜ ਭਾਈ ਦਰਬਾਰ ਦੇ ਵਿੱਚ ਦੂਜਾ ਦਿਨ ਹੈ, ਸੇਵਾ ਚੱਲਦੀ ਨੂੰ ਅੱਜ ਦੂਜਾ ਦੂਜਾ ਦਿਨ ਹੈਗਾ। ਤੇ ਮਿਸਤਰੀ ਕਿੱਥੋਂ ਆਏ ਨੇ? ਸਰਸੇ ਤੋਂ। ਕੀ ਕਰਦੇ ਆਪਾਂ ਇਹ ਤੁਹਾਨੂੰ ਦੱਸਿਆ ਸੀ ਕੱਲ ਆਪਾਂ ਬਲੌਗ 'ਚ ਨਾ, ਇੱਥੇ ਭਾਈ ਸ਼ੈੱਡ ਪਾਉਣੇ ਹੈਗੇ ਤੇ ਸਾਰੇ ਸੇਵਾਦਾਰ ਅੱਜ ਆਏ ਨੇ, ਇੱਥੇ ਪਹੁੰਚੇ ਨੇ ਤਾਂ ਟੋਏ ਪੱਟਣੇ ਸ਼ੁਰੂ ਕਰ ਰੱਖੇ ਐ। ਟਾਈਮ ਗਿਆਰਾਂ ਕੁ ਦਾ ਹੋ ਗਿਆ ਹੋਊਗਾ ਖਰਾ, ਤੇ ਟੋਏ ਤਿੰਨ ਤਿੰਨ ਫੁੱਟ ਡੂੰਘੇ ਪੱਟਦੇ ਆ। ਤੇ ਉਧਰ ਮਿਸਤਰੀ ਸ਼ੈੱਡ ਬਣਾਉਣਾ ਸ਼ੁਰੂ ਕਰ ਰੱਖਿਆ ਉਹਨਾਂ ਨੇ, ਮਿਣਾ ਮਣਾਈ। ਤੇ ਸਾਨੂੰ ਥੋੜਾ ਜਿਹਾ ਲੱਗਿਆ ਸੀ ਇੱਥੇ, ਤੇ ਹੁਣ ਅਸੀਂ ਇਹ ਦੁਬਾਰੇ ਮਿਣ ਕੇ ਕਰਦੇ ਹਾਂ ਸੈਟਿੰਗ ਇਹਦੀ। ਬਾਕੀ ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ, ਦਿਖਾਉਣੇ ਆ ਤੁਹਾਨੂੰ। ਇੱਕ ਟੋਆ ਭਾਈ ਆ ਸਾਡੇ ਸੇਵਾਦਾਰ ਨੇ ਪੱਟਿਆ, ਹਜੇ ਤਾਂ ਸ਼ੁਰੂਆਤ ਕੀਤੀ ਨਹੀਂ ਖਰਾ, ਵਾਹਵਾ ਲੈ ਗਿਆ। ਤੇ ਦੂਜਾ ਟੋਆ ਭਾਈ ਜੰਟਾ ਸਿੰਘ ਤੇ ਸੇਵਾਦਾਰ ਰਾਮ ਸਿੰਘ ਤੇ ਕਰਦੇ ਆ ਕਾਮ। ਕਿਆ ਬਾਤ ਹੈ, ਚੌਰ ਸਾਹਿਬ ਕੀ ਰਿਪੋਰਟ ਹੈ, ਜਮਾ ਬਰਫੀ ਮੰਗਵਾ। ਸਾਡੇ ਭਾਈ ਮਿਸਤਰੀ ਆਏ ਆ। ਕਿੱਥੋਂ ਆਏ ਹੋ ਜੀ ਤੁਸੀਂ?
ਸਰਸੇ ਤੋਂ ਹੀ।
ਸਰਸੇ ਤੋਂ ਆਏ ਹੋ। ਇਹ ਆਂਦਾ ਭਾਈ ਮੇਰੇ ਨਾਲ ਮਨਾ ਤੂੰ, ਕਹਿੰਦਾ ਵੀਡੀਓ ਫੇਰ ਬਣਾ ਲਈ। ਕਿੱਧਰ ਚੱਲਣਾ ਹੈ ਜੀ?
ਉਧਰ ਉਧਰ
ਆਏ ਪਤੰਗ ਬਣਾਉਣਾ ਹੈ? ਹਾਂ ਹਾਂ, ਇਹ ਕੀ ਮਿੰਟ ਦਾ ਹਿਸਾਬ ਆ ਓਏ।
ਅੰਦਰਲੇ ਪਾਸੇ ਲਾ, ਉਰਲੇ ਪਾਸੇ।
ਆ ਲਓ ਜੀ, ਇਹਦਾ ਇੱਥੇ ਲਾ ਕੰਨੀ ਦੇ ਅੰਦਰਲੇ ਪਾਸੇ ਤੇ ਪਤੰਗ ਬਣਾਉਣੇ ਆ ਸੀ ਇਹਦਾ।
ਅਠਾਈ ਤਿੰਨ ਉਧਰ
ਹੁਣ ਆਂਦਾ ਤੂੰ ਇੱਧਰ ਆਇਆ, ਇਹ ਜਮਾ ਗੁਣੀਏ ਚ ਕਰ ਦੂਆ ਮਿਸਤਰੀ। ਆ ਉਹ ਕਈ ਰਿਪੋਰਟ ਹੈ
ਅਠਾਈ ਦਿਨ ਆ ਗਿਆ ਇੱਧਰ। ਸਹੀ ਹੈ ਨਾ?
ਦੂਜੇ ਵੀ ਆਏ। ਅੱਛਾ ਜੀ,
ਉਸੇ ਖੁੰਝੇ ਤੇ ਫਿਰ ਚਲੋ।
ਸਹੀ ਹੈ, ਸਹੀ ਆ,
ਉਹ ਕੋਈ ਨਹੀਂ ਕਰਨਾ ਗੱਲ ਕਰਾ
ਆ ਆ ਵੀ ਮੈਂ ਇੱਧਰ ਲੈ।
ਬਸ ਸਹੀ ਆ, ਸਹੀ ਆਉਣਗੀਆਂ ਨਿਸ਼ਾਨੀਆਂ, ਸਹੀ ਆ।
ਸਹੀ ਹੈ, ਬਿਲਕੁਲ ਸਹੀ ਆਣਦਾ।
ਸਹੀ ਹੈ, ਚਲੋ ਠੀਕ ਹੈ ਜੀ, ਮਿਸਤਰੀਆਂ ਨੇ ਭਾਈ ਸਹੀ ਹੈ। ਤੇ ਤੁਹਾਨੂੰ ਆਪਾਂ ਕਿਹੜਾ ਟੋਆ ਇੱਥੇ ਡਿਊਟੀ ਲਾਈ ਸੀ ਨਾ, ਯਾਦ ਦਿਖਾਉਣਾ ਕਿੰਨਾ ਕੁ ਪੱਟਿਆ ਸੀ, ਕਿੰਨੇ ਕਿੰਨੇ ਪੱਟਨੇ ਆ। ਉਹ ਕਾਫੀ ਡੂੰਘਾ ਲੈ ਗਏ, ਹਨੇਰਾ ਹੋ ਗਿਆ ਵਿੱਚ। ਤੇ ਹੁਣ ਉਹ ਮਿਸਤਰੀ ਕਿਹੜਾ ਸਟੈਚਰ ਬਣਾਈ ਜਾਂਦੇ ਆ ਵੀਰ, ਮੰਨ ਲਾ ਇੱਕ ਤਰ੍ਹਾਂ ਦਾ ਥੱਲੇ ਜਾਲ ਜਿਹਾ ਨਹੀਂ ਬਣਾਉਂਦੇ ਹੁੰਦੇ ਟੀਨਾ ਪਾਉਣ ਤੋਂ ਪਹਿਲਾਂ ਆਪਣੀ ਜੱਟੂ ਭਾਸ਼ਾ 'ਚ। ਤੇ ਆ ਵੀਰਾਂ ਨੇ ਸਾਰੀ ਭਾਈ ਸੈਟਿੰਗ ਕਰੀ ਹੋਈ ਹੈ। ਤੇ ਮਿਸਤਰੀ ਆਏ ਆ ਸਰਸੇ ਤੋਂ, ਤੇ ਉਹ ਦੂਜਾ ਸਟੈਂਡ ਵਾਲਾ ਕਿਹੜਾ ਹੁੰਦਾ ਵੈਲਡਿੰਗ ਵਾਲੀ ਮਸ਼ੀਨ ਜੀ, ਤੇ ਵੀਰ ਇੱਥੇ ਕਟਿੰਗ ਕਰਕੇ ਸ਼ੈੱਡ ਬਣਾਉਣ ਦੀ ਤਿਆਰੀ ਤਿਆਰੀ ਕਰੀ ਜਾਂਦੇ ਪੂਰੀ ਪੂਰੀ। ਬਾਕੀ ਮਾਲ ਉੱਥੇ ਪਿਆ, ਕਦੋਂ ਬਣ ਗਿਆ ਤੁਹਾਨੂੰ ਉੱਥੇ ਲਾਜ਼ਮੀ ਦਿਖਾਵਾਂਗੇ ਆਪਾਂ, ਇੱਥੇ ਹੀ ਆ ਤੁਹਾਡੇ ਸੇਵਾ ਦੇ ਵਿੱਚ। ਤੇ ਦਾਦੀ ਮਾਂ ਦੇ ਦਰਬਾਰ ਤੇ ਭਾਈ ਜੈ ਮਾਤਾ ਦੀ ਕਹਿੰਦੇ ਆ ਸਾਰਿਆਂ ਨੂੰ। ਤੇ ਸੇਵਾ ਚੱਲੀ ਜਾਂਦੇ, ਬੰਦੇ ਡਿਸਕਸ ਕਰੀ ਜਾਂਦੇ ਹੈਗੇ।
ਆ ਥੱਲੇ ਕਰਦੇ ਆ।
ਆ ਕਿਵੇਂ ਫੂੰ ਫੂੰ ਕਰੀ ਜਾਂਦਾ ਹਨਾ, ਇਹ ਠੰਡ ਦੇ ਵਿੱਚ ਵੀ ਫੂੰ ਫੂੰ ਕਰੀ ਜਾਂਦਾ। ਇਹ ਤਾਂ ਛੋਟਾ ਜਿਹਾ ਹੋਈ ਲੱਗਦਾ, ਛੋਟਾ ਜਿਹਾ। ਕਹਿੰਦੇ ਹੁੰਦੇ ਆ ਕਿੰਨਾ ਨਿੱਕਾ ਉਨਾ ਤਿੱਖਾ। ਇਹ ਕੰਮ ਭੜੇ ਕਰਦਾ ਖਰਾ। ਇਹ ਹੋਮ ਡਿਲੀਵਰੀ ਵਾਲਾ ਕੰਮ ਹੈ ਇਹਨਾਂ ਦਾ ਬਾਂਗਾਂ ਦਾ। ਤੇ ਇੱਧਰ ਲੋਹਾ ਤੋਲ ਤੋਲ ਕੇ ਪਾਉਂਦੇ ਆ ਕਿ ਤੱਕੜੀ ਨਾਲ? ਹਾਂ ਬਾਈ, ਤੋਲ ਤੋਲ ਕੇ ਪਾਉਂਦੇ ਆ ਕਿ ਇਹਦੇ ਨਾਲ। ਇਹਦਾ ਘਰ ਹੱਸੀ ਜਾਂਦੇ ਉਹੀ ਤੁਹਾਨੂੰ। ਇਹਦਾ ਮਿਣਾ ਬਣਾਈ ਵਾਲਾ ਹੁੰਦਾ। ਤੇ ਆਹ ਰਾਤ ਤੁਹਾਨੂੰ ਦਿਖਾਇਆ ਸੀ ਕਿੰਨਾ ਲੈਂਦਾ ਸੀ ਮਾਲ ਨਾ। ਤੇ ਟੀਨਾ ਹਜੇ ਆਉਣਗੀਆਂ ਹੈ ਬਾਈ?
ਤਿੰਨਾਂ ਆਣਗੀਆਂ, ਆ ਜਾਂਦੀਆਂ ਜੇ।
ਟੀਨਾ ਆਈ ਜਾਂਦੀਆਂ ਹੈਗੀਆਂ।
ਆਇਆ।
ਠੀਕ ਹੈ ਜੀ, ਚੱਲ ਲੱਗੇ ਰਹੋ ਤੇ ਅਸੀਂ ਪੜਦੇ ਉਹਨੇ ਟੋਹੇ।
ਲੰਮੀ ਟਿਕਟ ਨਹੀਂ ਆ ਇੱਕ ਵਾਰੀ ਗਿਣਤੀ ਬਣਾਉਣ ਵਾਸਤੇ ਨਾ ਕਰਨਾ ਪੈ ਗਿਆ ਇੱਧਰ, ਆਈ ਨਹੀਂ ਲੰਮੀ, ਆਹ ਲੰਮੀ ਆ ਗਈ ਸੀ।
ਵੀਰਾਂ ਨੇ ਭਾਈ ਕੰਮ ਸ਼ੁਰੂ ਕਰਤਾ ਬਣਾਉਣਾ।
ਜੋੜ ਲਾਂਗੇ ਕੋਈ ਨਹੀਂ।
ਚੱਲ ਤੁਹਾਨੂੰ ਦਿਖਾਉਣੇ, ਬਣੇ ਰਹੋ ਨਾਲ। ਉਧਰ ਅਸੀਂ ਕਿਹੜਾ ਟੋਹਿਆਂ ਵਾਲਾ ਕਾਰਜਕ੍ਰਮ ਕਰਦੇ ਹਾਂ ਭਾਈ। ਤੇ ਆਹ ਮੁੰਡੇ ਭਾਈ ਬਜਰੀ ਤੇ ਸੀਮੈਂਟ ਤੇ ਰੇਤਾ ਲੈਣ ਗਏ ਸੀ। ਤੇ ਕੌਣ ਮੈਂ ਹੂੰ? ਕੌਣ ਮੈਂ ਹੂੰ? ਡਾਨ। ਕੀ ਹਾਲ ਆ ਹਰਪ੍ਰੀਤ?
ਵਧੀਆ ਬਈ ਵਧੀਆ।
ਹੋ ਠੀਕ ਹੈ?
ਵਧੀਆ, ਓਕੇ।
ਆ ਜਾ, ਉਹ ਡਿਊਟੀ ਲੱਗ ਗਿਆ ਆਪਾਂ ਟੋਹੇ ਤੇ।
ਚਲੋ ਚਲੋ ਜੀ, ਡਿਊਟੀ ਲਾ।
ਓਏ ਓਏ, ਤੂੰ ਇੰਨਾ ਕਦੋਂ ਘਬਰਾਉਣਾ ਤੂੰ ਤਾਂ ਵੇ? ਅਸੀਂ ਟਰਾਲੀ ਤੇ ਕੱਢ ਇੱਥੇ ਅਸੀਂ ਲਿਆਉਣੇ ਆ ਉਹ ਉਹ ਮਿਕਸੀ। ਓਏ ਮਿਕਸਚਰ ਨਹੀਂ, ਮਿਕਸੀ ਤੇ ਬਜਰੀ ਰਲਾਉਣ ਵਾਲੇ ਲਿਆਉਣੇ ਆ, ਕਿਉਂਕਿ ਸੇਵਾ ਇਹ ਖਾਸੇ ਆਖਾ ਟੋਹੇ ਜੇ ਇਹ ਅੱਠ ਨੌ ਆ ਯਾਰ। ਇਹ ਇੱਥੇ ਆਏ ਆ ਚਾਰ ਚਫੇਰੇ ਤੇ ਅਸੀਂ ਸ਼ੈੱਡ ਪਾਉਣੇ ਆ ਤੇ ਮਸ਼ੀਨ ਲਿਆਉਣੇ ਆ ਪਾ ਕੇ ਮਸਾਲਾ ਘੋਲਣ ਵਾਲੀ ਮਿਕਸੀ। ਚੱਲ ਗਏ। ਆਸ਼ਾ ਕੰਮ ਕਰੇ ਖਾਸ਼ਾ।
ਹਾਂ।
ਤੇ ਭਾਈ ਸਾਡੇ ਹੈਵੀ ਡਰਾਈਵਰ ਆਏ ਅੱਜ।
ਡਾਊਨ ਸਾਹਿਬ।
ਮੈਂ ਹੂੰ ਕੌਣ?
ਹਾਂ।
ਮੈਂ ਹੂੰ ਡਾਨ। ਤੇ ਆਪਾਂ ਮਿਕਸੀ ਲਿਆਉਣੇ ਆ ਪਾ ਕੇ, ਤੁਹਾਨੂੰ ਦੱਸਿਆ ਸੀ। ਚੱਲਦੇ ਆ ਫਿਰ ਉੱਥੇ ਦਿਖਾਉਣੇ ਆ ਤੁਹਾਨੂੰ ਝੱਟ। ਤੇ ਕਾ ਸੱਚ ਨਵਾਂ ਜਗਾੜ ਆਹ ਕੀ ਲੈ ਗਏ ਓਏ?
ਪੰਪ।
ਓਏ ਭਰਾਵਾ, ਸਾਨੂੰ ਤਾਂ ਐਂ ਕਰਨਾ ਪਊਗਾ, ਉਹ ਟਾਇਰ 'ਚ ਹਵਾ ਹੀ ਨਹੀਂ। ਚੱਲ ਦੇਖਦੇ ਆ ਉੱਥੇ ਆ ਕੇ। ਹਾਂਜੀ ਦੋਸਤੋ, ਇਹਦੇ ਹੱਥ ਦੇਖ ਓਏ, ਹਾਰਨ ਮਾਰੀ ਇਸੇ ਦਾ ਭਾਈ। ਆਹ ਦੇ ਪਿੱਛੇ ਵੀ ਨਹੀਂ ਕੁਛ ਆਉਂਦਾ ਆ ਦੇਗਾ। ਇੱਕ ਵਾਰੀ ਹੋਰ ਮਾਰੀ ਓਏ, ਬਸ ਓਏ। ਤੇਰੇ ਹੱਥ ਆ ਸੀ, ਭਾਲ ਕੇ ਦਿਖਾਓ ਕਿੱਥੇ ਇਹਦੇ ਆਸ਼ੇ ਦੇ। ਉੱਥੇ ਮਾਰੀ ਬਸ, ਉਹ ਮੋੜ ਤੇ ਮਾਰਾਂਗੇ ਓਏ।
ਆ ਤਾਂ ਹੈਗਾ ਭਾਈ ਡਰਾਈਵਰ। ਉਹ ਕਿਹੜਾ ਬਟਨ ਕਿੱਥੇ ਆ ਨਾ।
ਟਰੱਕ ਆ ਗਿਆ, ਟਰੱਕ ਆ ਗਿਆ, ਟਰੱਕ ਆ ਗਿਆ। ਮਾਰ ਮਾਰ ਉਹਨੂੰ ਓਏ।
ਸਾਰੀਆਂ ਸੜਕਾਂ ਪੱਟਤੀਆਂ ਟੂਟੀ ਵਾਲਿਆਂ ਨੇ ਨਾ ਓਏ।
ਹੋਰ
ਆਹ ਸੀਗਾ ਵੀ ਗਾਲ ਤਾਂ
ਜਾਗਾ।
ਚੌਂਕ ਸੀਗਾ ਬੜਾ ਸੋਹਣਾ ਇੱਥੇ। ਇਹ ਭਾਈ ਬੀਰੂ ਵਾਲੇ ਵਾਲਾ ਅੱਡਾ। ਚੱਲ ਚੱਲ ਚੱਲ,
ਹੈਲੋ।
ਭੜਕਾ ਭੜਕਾ ਵੀ ਮਾਰ ਦੂ ਆਸ਼ਾ ਨਾ ਓਏ।
ਆ ਜਾ।
ਹਾਂਜੀ ਦੋਸਤੋ, ਆਪਾਂ ਆ ਗਏ ਸੀ ਭਾਈ ਮਿਕਸੀ ਲੈਣਾ। ਕਾਹਦੇ ਵਾਲੀ? ਇਹ ਭਾਈ ਨੂਣ ਮਿਰਚ ਰਲਾਉਣਾ ਉੱਥੇ ਆਪਾਂ, ਮਿਸਤਰੀ ਲੱਗ ਰਿਹਾ ਆਪਣੇ ਕੋਲੇ ਉੱਥੇ। ਡਾਉਂ ਦਾ ਮੈਂ ਤਾਂ ਡਾਉਣਾ ਆਪਾਂ ਮਹੀਨਾ ਲੱਗ ਰਿਹਾ ਕਿ ਤਾਂ ਵੀ ਨੀ ਚੱਕਣਾ ਇਹਨੇ ਤਾਂ ਓਏ। ਤੇ ਅਸੀਂ ਭਾਈ ਸਾਬਤਾ ਬੰਦਾ ਲਾਤਾ ਇਹਦੇ ਗੇੜਨ ਦੇ ਨੂੰ। ਤੇ ਦਿਖਾ ਉਹ ਜਗਦਾ ਓਏ, ਹਲਦਾ ਹਲਦਾ ਓਏ।
ਦੇਖਿਆ ਗਿਆ।
ਹਾਂ ਹੱਲ ਗਿਆ ਭਾਈ, ਹੱਲ ਗਿਆ, ਹੈਗੀ ਆ ਓਏ ਸ਼ੱਕਰਾਂ ਮਾਤੇ ਚ। ਤੇ ਭਾਈ ਅਸੀਂ ਮਿਕਸੀ ਉੱਥੇ ਲੈ ਕੇ ਆਣੀ ਹੈ।
ਪੈਂਚਰ ਆਏ ਬਾਬਾ। ਤੂੰ ਪਲਾ ਸਟਾ ਰੇ।
ਪੈਂਚਰ ਹੈ ਇਹ, ਟਿਊਬਲੈਸ ਹੈ, ਫੇਰ ਤਾਂ ਵਗ ਜੂਗਾ।
ਹੋ ਗਿਆ, ਹੋ ਗਿਆ।
ਹੂੰ ਹੈਗੀ ਹੈ ਕਰਾਮਾਤ ਓਏ। ਮੈਂ ਕਿਹੜਾ ਓਏ?
ਮਾਤਾ ਨਸ਼ਾ ਚੁੱਕ ਕਰਕੇ ਤੋਰੀਏ।
ਇਹ ਭਾਈ ਕਿਹਦਾ ਮਿਕਸਰ? ਪਾਲੇ ਦਾ।
ਬਾਲੇ ਮਿਸਤਰੀ ਦਾ।
ਇਹ ਆਪਣੇ ਭਾਈ ਉਹਦਾ ਲਖਾਰੀ ਦਾ ਹੈਗਾ। ਆਪਾਂ ਉਹਦੇ ਬਲੌਗਰ ਦਾ ਲੈਣ ਆਏ ਹੈਗੇ ਆ ਨੂਣ ਮਿਰਚਾਂ ਵਾਲਾ ਮਿਕਸਰ। ਤੂੰ ਕੀ ਕਹਿੰਦੇ ਇਹਨੂੰ, ਮਿਕਸਚਰ ਕਹਿੰਦੇ ਕਿ ਕੀ ਕਹਿੰਦੇ ਓਏ?
ਮਿਕਸਚਰ।
ਹੈ ਮਿਕਸਚਰ।
ਇਹ ਮੈਕਸੀ ਕਹਿੰਦਾ।
ਇਹ ਬਲੌਗਰ ਦਾ ਭਾਈ ਹੈ ਤੂੰ ਲਖਾਰੀ ਦਾ?
ਤੇਰਾ ਕੜਾਹਾ ਕਿੱਥੇ ਭਾਈ?
ਕੜਾਹਾ ਵੀ ਟੁੱਟ ਗਿਆ ਓਏ। ਆ ਸਮਾਨ ਸਾਰੇ ਪਿਆ ਲੇਬਰ ਵਾਲਾ ਓਏ।
ਉਹ ਪੁੱਛ ਨੂੰ ਬੋਡੇ ਨੂੰ ਕੋਈ ਕੜਾਹਾ ਟੁੱਟਿਆ ਪਿਆ।
ਇਹਦਾ ਕੜਾਹਾ ਦਾ ਪਾਟ ਗਿਆ, ਉਹ ਕਿਹੜਾ ਟੁੱਟ ਗਿਆ ਦੇਖ। ਇਹ ਬਈ ਪਾਟ ਗਿਆ ਲਫਾਫੇ ਵਾਂਗੂ। ਤੇ ਆ ਭਾਂਡੇ ਓਏ।
ਭਾਂਡੇ ਨੂੰ ਪੁੱਛੀ।
ਤੇ ਆਪਾਂ ਬਈ ਇਹ ਦੂਜੇ ਬਲੌਗਰ ਕੋਲੇ ਆ ਗਏ ਸੀ ਉਹਦੇ ਢਾਣੀ 'ਚ, ਤੇ ਉਹਦੇ ਕੋਲ ਆ ਨੂਣ ਮਿਰਚ ਵਾਲੀ ਮੈਂ ਆਪਾਂ ਮਿਕਸੀ ਲੈ ਕੇ ਜਾਂਦੇ ਆ ਦਰਬਾਰ ਤੇ ਮਾਤਾ ਦੇ। ਤਾਂ ਬਣੇ ਰਹੋ ਨਾਲ। ਹਾਂਜੀ ਦੋਸਤੋ, ਆਪਾਂ ਭਾਈ ਇਹ ਮਿਕਸੀ ਪਾਲੀ ਸੀ ਆਪਣੇ ਗੱਡੀ ਮਗਰ।
ਹਾਂ, ਕੋਈ ਨਹੀਂ, ਉੱਥੇ ਨਿਕਲ ਕੇ ਲਵਾ ਲਾਂਗਾ ਤੇਰਾ ਹੁਣ ਹਥਿਆਰ ਹੈਗਾ ਕੋਲੇ ਸਾਡੇ।
ਤੇ ਆ ਖੜਾ ਮੇਰਾ ਤਾਇਆ। ਕੀ ਹਾਲ ਹੈ ਤਾਇਆ?
ਠੀਕ ਹੈ, ਠੀਕ ਹੈ।
ਹੋ ਠੀਕ ਹੈ। ਇਹ ਭਾਈ ਲਖਾਰੀ ਦਾ ਦਾਦੂ ਹੈ ਹਨਾ, ਇਹ ਲਖਾਰੀ ਦਾ ਆਪਣੇ ਬਲੌਗਰ ਦਾ ਦਾਦੂ ਹੈਗਾ ਇਹ। ਤੇਰੇ ਕੋਲੇ ਆਏ ਸੀ ਆਪਾਂ ਆ ਭਾਈ ਮਿਕਸੀ ਲੈਣ ਇਹਨਾਂ ਦੀ। ਚਲੋ ਡਾਊਨ, ਮੈਂ ਹੂੰ ਕੌਣ ਕਿ ਹੁਣੇ ਲੱਗੇ ਹੋਏ ਤੇ
ਉਹ ਵੱਟ ਕੇ ਆਇਆ, ਵੱਟਿਆ।
ਉਹ ਭੈੜਾ ਸੀ ਨਾ ਕੰਮ। ਉਹ ਪਾਂਡੋ ਵਾਲੇ ਨਾਲ ਮੱਥਾ ਲਾਇਆ ਸੀ, ਉਹ ਖਤਰਨਾਕ ਆ। ਇੱਕ ਆਹ ਟੋਆ ਖਤਰਨਾਕ ਹੈ ਤੇ ਕਹੋ ਆ ਲਿਆ ਕੇ ਅਸੀਂ ਭਾਈ ਕਰਕੀਨ ਖੜਾ ਸੀ ਲਿਆ ਕੇ। ਐ ਚੁੱਟਾ ਆ ਭਾਣ ਤੇ ਭਾਈ ਸਾਡੇ ਜੰਟਾਂ ਦਾ ਇੱਟਾਂ ਆ ਕੀ ਭੱਠੀ ਪੱਟਦੀ ਅੰਦਰੋਂ ਹੈਂ।
ਇਹ ਇੱਟਾਂ ਕੱਢੀਆਂ ਸੀ।
ਹਾਂ ਉਹ ਯਾਰ ਰੱਖੀ ਬੈਠਾ।
ਆ ਪਈਆਂ ਬੇਟਾਂ ਦੇਖ ਸਪੈਸ਼ਲ ਹੈਗੀਆਂ ਤਾਂ ਨਿਕਲੀਆਂ।
ਫੇਰ ਬਈ ਬੋਕੀ ਕਿਵੇਂ ਚੱਲੂ ਯਾਰ। ਬਈ ਸ਼ਾਬਾਸ਼ ਏ, ਸ਼ਾ ਬਹੁਤ ਤਕੜੇ ਬੰਦੇ ਆ ਯਾਰ।
ਸ਼ਾਬਾਸ਼ ਏ ਬਾਈ, ਸ਼ਾਬਾਸ਼।
ਤੇ ਅਸੀਂ ਭਾਈ ਲਿਆ ਕੇ ਕਰਕੀਨ ਇੱਥੇ ਖੜਾ ਸੀ ਤੇ ਸਾਰੇ ਮੁੰਡੇ ਨਾਲ ਦੀ ਨਾਲ ਕਹਿੰਦੇ ਕੋਲੇ ਲੈ ਜਾਇਆ ਕਰਾਂਗੇ। ਆ ਟੱਲੀਆਂ ਖੜਕਾਈ ਜਾਂਦੇ ਕਿ ਮੰਦਰ ਚ ਆਏ ਹੁੰਦੇ ਮਾਤਾ ਦੇ।
ਪਾਲੀ ਵਿਆਹ ਹੈ ਓਏ, ਪਾਲੀ ਵਿਆਹ ਜਾਂਦਾ ਤੇ ਮੁੰਡੇ ਦਾ ਵਿਆਹ ਪਰ ਹਾਜ਼ਰੀ ਲਾਉਣ ਜ਼ਰੂਰ ਆਇਆ।
ਹਾਂ ਚੱਲ ਬਣੇ ਰਹੋ, ਦਿਖਾਵਾਂਗੇ ਤੁਹਾਨੂੰ ਇਹਦਾ। ਮੁੰਡਿਆਂ ਨੇ ਨਾ ਭਾਈ ਉੱਥੇ ਪਾਂਡੋ ਮਿੱਟੀ 'ਚ ਇੰਨਾ ਜ਼ੋਰ ਮਾਰਿਆ ਤੇ ਬੋਕੀਆਂ ਹੀ ਤੋੜਤੀਆਂ। ਬੜੇ ਭੱਟੂ ਭੈੜੇ ਹਰਪ੍ਰੀਤ ਹੋਰੀ, ਇਹਨੇ ਬੋਕੀ ਤੋੜਤੀ ਯਾਰ।
ਭਾਵੇਂ ਬਾਲ ਦੇ ਆ ਬਸਾ ਆ ਕਰੋੜੀ।
ਤੇ ਕੰਮ ਇੱਧਰ ਭਾਈ ਲਗਾਤਾਰ ਚੱਲੀ ਜਾਂਦਾ ਹੈ ਤੇ ਕੁਛ ਇਸ ਤਰ੍ਹਾਂ ਨਾਲ ਬਣਨਾ ਤਿਆਰ ਹੋ ਗਿਆ ਇਹ, ਐਦਾਂ ਦਾ ਬਣਦਾ ਇਹ। ਤੇ ਉਧਰ ਭਾਈ ਮਿਸਤਰੀ ਲੋਹਾ ਕੱਟ ਕੱਟ ਕੇ ਦੇਈ ਜਾਂਦੇ ਆ ਮੁੰਡਿਆਂ ਨੂੰ ਤੇ ਇਦਾਂ ਦਾ ਬਣਦਾ ਇਹ, ਆਦੇ ਇਦਾਂ ਦਾ ਬਣ ਗਿਆ ਇਹ। ਤੇ ਪਿੱਲਰ ਆਪਣੇ ਉਹ ਉੱਥੇ ਪਏ ਆ ਵੱਡੇ। ਇਹ ਭਾਈ ਇਦਾਂ ਦੇ ਕਈ ਘਰ ਬਣਨਗੇ, ਇਹ ਪਾਸੇ ਵਾਲਾ ਬਣਾਉਂਦੇ ਆ ਤੇ ਉਹ ਪਿੱਲਰ ਉੱਥੇ ਬਾਅਦ ਚ ਉਹ ਲਾਵਾਂਗੇ ਖੜੇ ਕਰਕੇ ਆਪਾਂ ਨਾ। ਇਹ ਕਿਹੜਾ ਕੱਟ ਕੱਟ ਕੇ ਇਦਾਂ ਦੇ ਇਹ ਲਾਈ ਜਾਂਦੇ ਆ। ਇਹ ਇਹਦੇ ਵਿੱਚ ਹੋਰ ਵੀ ਲੱਗਣਗੇ, ਇਹਦੇ ਵਿੱਚ ਹੋਰ ਵੀ ਲਾਉਂਗੇ ਬਸ। ਇਹ ਇਹਦੇ ਵਿੱਚ ਹੋਰ ਨਹੀਂ ਲੱਗਦੇ, ਇਦਾਂ ਹੀ ਲੱਗਣਗੇ। ਪਹਿਲਾਂ ਸਸਤਾ ਲਾਇਆ ਸੀ, ਹੁਣ ਪੰਜਾਹ ਰੁਪਈਆ ਵਾਲਾ ਆ ਗਿਆ। ਇਹ ਅਸੀਂ ਮਹਿੰਗਾ ਬੈਲਟ ਲਵਾਉਣ ਆਏ ਹੁਣ ਇਹ ਤੋਂ। ਉੱਥੇ ਪਾਂਡੋ ਨਿਕਲੇ, ਮਾਰ ਮਾਰ ਤੋੜਤੀਆਂ। ਤੱਤੀ ਹੈ, ਓਏ ਹੋਏ ਤੱਤੀ ਹੈ। ਤਾਂ ਟੋਏ ਕਈ ਪੱਟਦੇ ਆ ਦੇ, ਇੱਕ ਦੋ ਤਿੰਨ ਤੇ ਉੱਕੋ ਲਾਸਟ ਚਾਰ, ਤੇ ਸਾਰੇ ਟੋਟਲ ਇਹ ਅੱਠ ਹੋ ਗਏ ਭਾਈ। ਤੇ ਉਹ ਪੱਟੀ ਜਾਂਦੇ, ਅਸੀਂ ਹਟ ਕੇ ਆ ਗਏ ਸੀ ਉੱਥੋਂ, ਅਸੀਂ ਬੈਲਟ ਲਵਾਉਣ ਆ ਗਏ ਸੀ। ਇੱਥੇ ਪਾਂਡੋ ਨਿਕਲੇ ਆ ਟੋਏ 'ਚ ਤੇ ਤੋੜਤੀਆਂ ਮਾਰ ਮਾਰ ਕੇ। ਮੁੰਡੇ ਗੱਭਰੂ ਤਕੜੇ ਐ, ਪਾਂਡੋ ਮਿੱਟੀ ਸੀ।
ਦੋਨੇ ਚਲਾ ਲੈ, ਦੋਨਾਂ ਨਾਲ ਪੱਟੇ
ਆ ਮੇਰਾ ਬਾਬਾ
ਲੈ ਲੈ।
ਇਧਰ ਭਾਈ ਸਤਨਾਮ ਲੱਗ ਰਿਹਾ ਖੂੰਜੇ 'ਚ। ਇਹ ਨਾ ਮੈਂ ਦਿਖਾਉਣਾ ਜੋਸ਼, ਕਿਆ ਬਾਤ ਹੈ।
ਕਰਕੇ ਜਾਈਂ ਤੇ ਮਹਾਂ ਦਾ ਬੰਦਾ ਮਿਲਿਆ ਆਪੇ ਚੱਕੀ ਜਾਊਗਾ।
ਇੱਥੇ ਮੰਦਰ ਦੇ ਵਿੱਚ ਗੱਡੀ ਵੀ ਆ ਜਾਂਦੀ ਹੁੰਦੀ ਕਈ ਵਾਰੀ ਸਮਾਨ ਵਾਲੀ, ਦੁਕਾਨ ਲਈ ਫਿਰਦਾ ਏ।
ਅੰਦਰ ਲਾ ਨਾ ਗੱਡੀ ਬਾਹਰ ਚੜ ਲਦਾ ਨੇ।
ਪਤ ਬਾਨੀ ਹਾਂ ਬਾਨੀ ਓਏ, ਸਹੀ ਹੈ, ਦੇਖ ਯਾਰ, ਦੱਸ ਸਮਾਨ ਤੇ ਹੈ ਬਾਈ ਕਹਿਣ ਲੱਗ ਗਈ।
ਹਰ ਬਾਰੇ ਠੀਕ ਹੈ।
ਆਹੀ ਦੇ ਆ ਦੇਣਾ ਗੁੱਦ ਜੀ।
ਆਹ
ਆ ਲੈ ਗੁੱਦਾ।
ਆਪਾਂ ਭਾਈ ਇਹ ਤੋਂ ਸਮਾਨ ਲੈਣੇ ਭਾਂਡੇ ਧੋਣ ਵਾਲਾ,
ਬਹੁਤ ਬਹੁਤ ਆ,
ਕਿਵੇਂ ਬੁੜੀਆਂ ਦੇਖਦੀਆਂ ਹੁੰਦੀਆਂ। ਹਾਂ ਸੱਚ ਕੋਈ ਭਾਂਡੇ ਧੋਣ ਵਾਲਾ ਲਈ ਜਾਂਦਾ ਤਾਂ ਓਏ।
ਬਹੁਤ ਆ, ਬਹੁਤ ਆ।
ਭਾਂਡੇ ਨਹੀਂ ਧੋਣੇ।
ਹਾਂ ਭਾਂਡੇ ਸਫਾਈ ਕਰਾਂਗੇ ਲੰਗਰ ਦੇ ਭਾਂਡੇ,
ਪੂੰਝਣ ਵਾਲਾ ਭਾਂਡੇ ਪੂੰਝਣ ਵਾਲਾ।
ਲੰਗਰ ਦੇ ਭਾਂਡੇ ਲੰਗਾ। ਓ ਡਾਉਣ ਆ ਲੈ ਗਿਆ ਰੰਗ ਬਰੰਗੀਆਂ ਓਏ।
ਤਿੰਨ ਦੇ ਪੈਸੇ ਲਾਊ ਲੈ ਤਿੰਨ ਦੇ।
ਤਿੰਨ ਦੀ ਇਹ ਫਿਰ ਮਾਤਾ ਦੇ ਦਰਬਾਰ ਤੇ ਹੈ ਨਾ।
ਚਾਹ ਪਾਣੀ ਜਾਂਦੇ ਬਈ, ਉਹ ਚੌਣ ਕਰੀ ਜਾਂਦੇ ਤੈਨੂੰ।
ਕਹਿੰਦਾ ਬਾਈ ਕਹਿੰਦਾ ਮੈਂ ਤਿੰਨ ਦੀ ਲਾਉਂ ਪੈਸੇ, ਸਮਝਦਾਰੀ ਹੈ।
ਕਿਹੜਾ ਪਿੰਡ ਕੁਰੰਗਾਲੀ?
ਘਰੋਂ ਹੁਣੀ ਆਇਆ
ਕਿਹਦਾ ਮੁੰਡਾ ਕੁਰੰਗਾਲੀ ਦਾ?
ਕੁਰੰਗਾਂ ਵਾਲੀ ਤੋਂ ਆਇਆ ਵੀਰ, ਆਪਦੀ ਦੁਕਾਨ ਹੈ, ਹੋਮ ਡਿਲੀਵਰੀ ਵਾਲਾ ਕੰਮ ਹੈ ਇਹਦਾ। ਬਾਹਰ ਅੱਗੇ ਜਾ ਕੇ ਸਮਾਨ ਮੰਗਾ ਭਾਂਗਾਂ ਨੂੰ ਕਿਹਨੇ ਲੋੜ ਹੈ ਭਾਂਡਿਆਂ ਦਾ, ਹੋਰ ਕੀ ਲੈਣਾ ਕਿ ਕਬਾੜ ਦਾ ਕੰਮ ਹੈ। ਵੀਰ ਕੋਲ ਕਬਾੜ ਦਾ ਕੰਮ ਹੈ, ਚੱਲ ਵਿਚਾਰਾ ਆਪਦਾ ਗੁਜ਼ਾਰਾ ਕਰਦਾ ਇਹ। ਭਾਈ ਸਤਨਾਮ ਤੇ ਚਾਹ ਫਸ ਗਈ ਤੇ ਸੇਵਾ ਤੋਂ ਬਾਅਦ ਚਾਹ ਦਾ ਲੰਗਰ ਟੁੱਟ ਵਰਤ ਰਿਹਾ ਗਾ ਮਾਤਾ ਦੇ ਦਰਬਾਰ ਤੇ। ਸਾਰੇ ਸੇਵਾਦਾਰ ਚਾਹ ਛਕੀ ਜਾਂਦੇ ਹੈਗੇ ਕਿਰਾਂ, ਤੇ ਫਿਰ ਚਾਹ ਛਕ ਕੇ ਤੇ ਕੰਮ ਆਪੋ ਆਪਦੀ ਸੇਵਾ ਜਾਰੀ ਰੱਖਣਗੇ। ਤਾਂ ਬਣੇ। ਹਾਂਜੀ, ਆਪਾਂ ਭਾਈ ਦਾਦੀ ਮਾਂ ਦੇ ਥਾਨਾਂ ਤੋਂ ਉੱਥੋਂ ਆਪਾਂ ਭਾਈ ਆ ਗਏ ਸੀਗੇ ਇੱਧਰ ਦੁਕਾਨ ਤੇ।
ਹੋਰ ਕਿਉਂ ਨਾ
ਤੇ ਦੁਕਾਨ ਤੇ ਕੀ ਲੈਣ ਆਏ ਆ ਇਹ ਭਾਈ?
ਉਹ ਤੇ ਬੈਠੋ, ਉਹ ਤੇ
ਕਿਹੜੀ ਆਪਣੇ ਛੱਤ ਪਈ ਜਾਂਦੀ ਉੱਥੇ, ਸਾਰੇ ਸੇਵਾਦਾਰਾਂ ਦੇ ਕਹਿੰਦੇ ਦੇਗ ਦਾ ਸਮਾਨ ਲਿਆਓ।
ਆਲੂ ਤਾਂ ਹੈਗੇ।
ਤੇ ਆਪਣੇ ਉਹ ਮੁੰਡਾ ਸੇਠ ਦੇਗ ਦਾ ਸਮਾਨ ਲੈਣ ਆਇਆ ਉਹ ਤੋਂ ਵੀਰ ਤੋਂ, ਤੇ ਦੇਖਦੇ ਆ ਕੀ ਕੁਛ ਲੈ ਕੇ ਜਾਂਦੇ ਆ ਉਥੋਂ। ਤਾਂ ਬਣੇ ਰਹੋ ਨਾਲ ਤੁਸੀਂ। ਉਹ ਸਾਨੂੰ ਅੱਡੀਆਂ ਚੱਕ ਚੱਕ ਕੇ ਹਲਵਾਈ ਡਿੱਕੀ ਜਾਂਦੇ ਉੱਥੇ।
ਆਉਂਦਾ ਆਉਂਦਾ।
ਇਹ ਉਹ ਪਤਾ ਨਹੀਂ ਕੀ ਕੱਢੀ ਜਾਂਦਾ ਇਕੱਠੇ ਆਇਆ ਜਾਂ ਤਾਜੀ ਲਿਆਂਦੀ, ਕਿਆ ਬਾਤ ਹੈ। ਹੈ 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 ਇਹ ਭਾਈ ਕਿਰਪਾ ਹੋਈ ਅੱਜ, ਦੇਖ ਤਾਜੀ ਕੱਢੀ ਆ ਇਹਨੇ ਗੱਟੇ ਚੋਂ, ਤੜਕੇ ਮਾਲ ਲਿਆਂਦਾ ਸੀ ਉਹਦੇ ਵਿੱਚੋਂ ਕੱਢੀ ਜਾਂਦਾ ਭਾਈ ਇਹ।
ਮਾਈ ਨੇ ਮੰਗਾਈ ਆਪ ਸਪੈਸ਼ਲ ਕਹਿ ਕੇ।
ਮੈਂ ਤਾਂ ਬਾਲੀ ਵੀ ਹੈਗੀ।
ਹਾਂ ਹਾਂ
ਇਹ ਤੋਂ
ਚੱਲ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਕਿਹੜਾ ਅਸੀਂ ਇੱਥੋਂ ਸਮਾਨ ਲੈ ਜਾਈਏ, ਫਿਰ ਤੁਹਾਨੂੰ ਦਰਬਾਰ 'ਚ ਮਿਲਦੇ ਆ ਕੇ। ਆ ਭਾਈ ਸਾਡੇ ਬੰਦੇ ਨਾ ਸੇਵਾਦਾਰ ਕੋਈ ਜੁਗਾੜ ਕਰਦੇ ਹੈ, ਤੇ ਇਹ ਕਹਿੰਦੇ ਸੀ ਮਸ਼ੀਨ ਕੋਲੇ ਲਿਆ ਕੇ ਦੇ ਇਹਦੇ ਵਿੱਚ ਹੀ ਉਲਟਾ ਦਾਂਗੇ, ਬੱਠਲ ਚੱਕਣਾ ਨਾ ਪਵੇ ਭਾਈ।
ਸੱਟੋ ਨਾ ਯਾਰ, ਪ੍ਰੇਮ ਮੰਗਾ ਥੱਲੇ ਸੱਟੇ ਨੂੰ।
ਤੇ ਫਿਰ ਕਈ ਮੁੰਡਿਆਂ ਨੇ ਕਹਿੰਦੇ ਇਹ ਯਾਰ ਜੇ ਡੋਲਣਾ ਜਾਵੇ ਬਾਹਰ,
ਓਏ ਮੈਂ ਕਹਿੰਦਾ ਵਧੀਆ ਰਵਾਂਗੇ ਓਏ
ਤੇ ਆਹ ਪੰਤਾਲਾ ਬਣਾਉਂਦੇ ਇਹਦਾ ਕਰ।
ਬਣਾ ਕੇ ਨਾ।
ਹਾਂ ਹਾਂ ਹੀ ਆ ਨਾ, ਐ ਮੁੜ ਜੂਆ।
ਹਾਂ
ਐ ਥੋੜਾ ਜਿਹਾ ਬਣਾ ਲਾਂਗੇ ਇਹਨੂੰ ਪੰਤਾਲਾ ਜਿਹਾ।
ਪੰਤਾਲਾ ਜਿਹਾ ਬਣਾਉਣਾ ਯਾਰ ਇਹਦਾ,
ਚੱਲ ਚੱਕੋ ਯਾਰ,
ਮਸ਼ੀਨ ਵਾਂਗੂ ਪੰਤਾਲਾ ਬਣਾਉਣਾ, ਬਣਾ ਕੇ ਥੋੜਾ ਜਿਹਾ ਟਾਲਾ ਜਿਹਾ ਬਣਾਉਣਾ ਟਾਲਾ।
ਇਹ ਭਾਈ ਮੁੰਡਿਆਂ ਦਾ ਹੁਕਮ ਹੈ। ਚੱਲ ਇਹ ਅਸੀਂ ਉਹ ਮਿਸਤਰੀ ਸਾਡੇ ਕੋਲ ਸਾਰਾ ਕੁਝ ਅੱਜ ਹੈ ਨਾ ਭਾਈ, ਉੱਥੇ ਕਟਾਵਾਂਗੇ ਤੇ ਉੱਥੇ ਬੈਠ ਲਵਾਵਾਂਗੇ ਤੇ ਤਾਂ। ਚੱਲ ਚੱਲ
ਇੱਥੇ ਰੱਖ ਗ੍ਰਾਈਂਡਰ
ਇੱਥੇ ਰੱਖ ਦਈਏ ਬਾਈ, ਕੋਲੇ ਲਿਆ ਲੈ ਆ ਲੈ ਭਾਈ ਲੈ ਦੱਸ ਓਏ ਆਪਣੇ ਨਛੱਤਰਾ ਕੀ ਕਰਨਾ ਹੈ।
ਆ ਮਿਸਤਰੀ। ਦੱਸ ਬਈ ਕਿਵੇਂ ਬਣਾਉਣਾ ਇਹਨੂੰ, ਇਹਨੂੰ ਬਣਾ ਕੇ ਕਿਵੇਂ ਝੀਰੀ ਪਾਉਣੀ ਹੈ?
ਓਏ ਆਈ ਕੁੰਡੇ ਲਵਾ ਦੇ
ਟਾਕੀ ਕਢਾਉਣੀ ਵਿੱਚੋਂ ਫੜਨਾ ਨਹੀਂ ਹੋਈ ਤਾਂ ਗੱਲ। ਓਏ ਸੋ ਜੋਰ ਤੋਂ ਫਿਰ ਟਕਾ ਇਹਨੂੰ ਇੱਥੋਂ।
ਸਾਰੇ ਸੇਵਾਦਾਰ ਸੈਟਿੰਗ ਕਰੀ ਜਾਂਦੇ, ਕੋਈ ਇੱਧਰ ਲੱਗ ਰਿਹਾ ਹੈ, ਕੋਈ ਉਹ ਪਾਣੀ ਦੀ ਸੈਟਿੰਗ ਕਰੀ ਜਾਂਦਾ ਹੈ, ਤੇ ਕੋਈ ਇੱਧਰ ਆ ਬਣਾਉਣ ਵਾਲਾ ਪੰਤਾਲਾ ਬਣਾਉਂਦੇ ਇਹਨਾਂ ਮਿਸਤਰੀਆਂ ਤੋਂ।
ਗ੍ਰਾਈਂਡਰ ਦਾ ਉਹ ਕੋਲ ਇੱਧਰ ਕੀ ਹੈ?
ਕਟਰ ਦਾ ਲਈ ਫਿਰਦਾ ਹੈਗਾ।
ਕੋਂਟੇ ਤੇ ਮਾਰਿਆ ਕਰਦੇ ਨੇ ਥੋੜਾ ਜਿਹਾ।
ਓਏ ਓਏ
ਇਹ ਆਇਆ ਚੱਲ ਆਪਾਂ।
ਬੱਠਲ ਲਿਆਓ ਬੱਠਲ। ਹੋਰ ਨਹੀਂ ਨਹੀਂ ਨਾ, ਬੱਠਲ ਨਾਲ ਪਾਓ, ਆਰਾਮ ਨਾਲ ਪਊਗਾ।
ਚਾਰ ਚੁਫੇਰੇ ਕੋਈ ਟੋਆ ਭਰੋਗਾ ਵਿੱਚ ਵਿੱਚ ਰਾੜ ਵੀ ਮਾਰੂਗਾ।
ਉਹ ਰਾਮ ਨਾ ਰਾਮ ਰਾਮ ਇਹਨੇ ਤੈਨੂੰ ਇਹ ਤਾਂ ਨਹੀਂ ਆਂਦਾ, ਕਹਿੰਦਾ ਰਾਮ ਨਾ ਪਊਗਾ। ਆ ਸਾਡੇ ਭਾਈ ਸੇਵਾਦਾਰ ਦਾ ਨਾਂ ਰਾਮ ਹੈ,
ਕੜਾਹੀ ਨੂੰ ਕਹੋ ਇੱਥੇ ਯਾਰ ਮੰਦਰ ਚ ਪਿਆ ਹੋਊ ਉਹ ਕੋਈ ਡੰਗਾ ਇੱਥੇ ਬਹਿੰਦੇ ਨੇ ਪਾਇਆ ਨਹੀਂ ਹੁਣ ਇੱਥੇ ਹੋਊ ਇਹਨਾਂ ਕੋਲੇ ਉਹ
ਇਹਨਾਂ ਕੋਲ ਹੋਊ।
ਟਰੈਡ ਦਾ ਕਰਦੇ ਹੋਏ।
ਤੇ।
ਇੱਥੇ ਧਰ ਦੇ ਕਧੋਲੀ ਤੇ ਓਏ, ਮੈਂ ਲੈ ਕੇ ਨਾ ਜਾ ਕੇ। ਭਾਰੀ ਹੈ ਉਹ ਤੁਹਾਡੀ ਚੱਕੀ ਦੇਣੀ ਇਹਦਾ ਓਏ। ਆਇਆ ਰਾਮ। ਲੈ ਭਾਈ ਮਿਸਤਰੀ ਆਂਦਾ ਕਿੱਥੇ ਰੱਖਣਾ ਹੈ ਨਾ।
ਉਹ ਸਾਰਾ ਉੱਚਾ ਹੋ ਜੂ ਜੇ ਦੁਬਾਰਾ। ਹਾਂ, ਇੱਥੇ ਕਰ ਦੇ। ਇਧਰ ਫਰਸ਼ ਵੀ ਲਾਏਗਾ ਸਵੇਰੇ ਫਿਰ।
ਕਿੱਧਰ ਆ?
ਕਰੀ ਗੁਰਤੇ ਜਾ ਇਧਰ ਇਹਦੇ ਚ ਫਰਸ਼ ਵੀ ਲਾਏਗਾ।
ਹੈ?
ਇਹਦੇ ਨਾਲ ਲਾ।
ਜਾ ਜਾ ਪਰੇ ਜਾ।
ਉੱਚਾ ਚਕਾਉਣਾ ਇਹ।
ਉਹਦੇ ਨਾਲ ਤਾਂ ਨੀਵੇਂ ਹੋਵੇ, ਇੱਕ ਜਗ੍ਹਾ ਤਾਂ ਫਿਰ ਉਹਦੇ ਨਾਲ ਨੀਵਾਂ ਜਾਂਦਾ। ਹਾਂ, ਹੋਰ ਉਹਦੇ ਪੈ ਗਿਆ।
ਇਹ ਭਾਈ ਲੇਵਲ ਕੱਢ ਕੇ ਲਾਉਂਦੇ ਆ।
ਪਲੇਟ ਤਾਂ ਫਿਰ ਉਹ ਕਰਨੀ ਪਊਗੀ।
ਇਹਦੇ ਕਿਹੜਾ ਉਹ ਰੱਖਣਗੇ ਨਾ ਵੀ ਕਿੱਥੇ ਨਟ ਕਸਣਗੇ, ਪਲੇਟਾਂ ਲਾਉਣੀਆਂ ਨਾ, ਉਹ ਸਾਰਿਆਂ ਦਾ ਇੱਕੋ ਜਿਹਾ ਲੇਵਲ ਰੱਖਣਗੇ। ਇਹ ਲੇਵਲ ਕੱਢੀ ਜਾਂਦੇ ਆ ਉਹਦਾ।
ਪਰਸੋਂ ਦੀ ਇੱਕੋ ਜਿਹੀ ਹੋਊਗੀ ਹਨਾ।
ਤੇ ਟੋਏ ਤੇ ਆ ਕਿੱਲ, ਇੱਕ ਟੋਏ ਦੇ ਵਿੱਚ ਚਾਰ ਚਾਰ ਕਿੱਲ ਪਾਉਣੇ ਆ। ਆਹ ਭਾਈ ਕਿਹੜੇ
ਇੱਕ ਇਹ ਪਾਈਪ ਪਾਈਪ ਸਹੀ ਕਰੀ ਪਾਈਪ।
ਆਹ ਪਾਈਪ ਇਕੱਠੀ ਹੋਈ ਹੈ, ਕੱਢਿਓ ਬਾਲ ਬੂਲ ਕੋਈ ਪਾਣੀ ਵਾਲਾ ਹੋਵੇ।
ਫਰਸ਼ ਦਾ ਉਹਦਾ ਉਹਦੇ ਮੇਲ ਹੋਵੇ ਸਾਰਾ ਇੱਕੋ ਜਿਹਾ।
ਕਿਹਦਾ?
ਤੇ ਭਾਈ ਬਲ ਤੇਰੇ ਕੋਲ ਤਾਂ ਆ ਤਾਂ ਨਹੀਂ। ਸਾਰੇ ਟੋਇਆਂ ਦਾ ਲੇਵਲ ਕੱਢਣਗੇ ਤੇ ਇਹਦੇ ਨਾਲ ਘੋਲ ਕੇ ਮਾਲ ਤੇ ਆਪਾਂ ਟੋਇਆਂ ਦੇ ਵਿੱਚ ਪਾਵਾਂਗੇ। ਇਹਦੇ ਇੰਨੇ ਥਾਂ ਜਾਏ। ਤੇ ਉਧਰ ਬੈਲਟ ਵਾਲਾ ਕੰਮ ਜਾਰੀ ਹੈ, ਉਹ ਬਣਾਤਾ ਬਾਈ ਨੇ। ਤੇ ਆਪਾਂ ਆਪਣੀ ਗੱਡੀ ਦੇ ਹੈਂਡਲ ਮਾਰਾਂਗੇ।
ਉਹ ਰੜਾ ਉਸ ਚੱਲਣਾ ਫਿਰ ਉਹਦਾ।
ਇਹਦੀ ਕੁੰਜੀ ਓਏ, ਇਹਦੀ ਕੁੰਜੀ
ਮਿਲ ਗਿਆ ਨੇ।
ਕੁੰਜੀ ਤਾਂ ਲਿਆਓ ਇਹਦੀ ਹੈਂਡਲ।
ਲਿਆਉਣਾ ਜੀ, ਲਿਆਉਣਾ। ਹੈਂਡਲ ਮਾਉਣੇ ਬੋੜੇ ਤੋਂ।
ਇਹ ਨਛੱਤਰਾ ਬਾਹਰ ਨਿਕਲੋ ਓਏ।
ਨਿਸ਼ਾਨੀ ਲਾ ਦੇ ਮਾਰ ਕੇ।
ਆ ਭਾਈ ਮਿਸਤਰੀ ਬਠਿੰਡੇ ਤੋਂ ਆਏ ਐ ਤੇ ਆ ਨਾਪ ਦੇਖੋ, ਇਹਨੂੰ ਕਹਿੰਦੇ ਆ ਬਠਿੰਡੇ ਤੋਂ ਆਏ ਮਿਸਤਰੀ।
ਰੱਖੀ। ਲਾ ਨੌ ਇੰਚੀ।
ਐਂ ਕਰਨਾ ਪਊ ਮੈਨੂੰ ਲੱਗਦਾ ਬਾਹਰੋਂ।
ਹਾਂ ਹਾਂ ਹਾਂ।
ਬਾਹਰੋਂ ਆਏ ਐ ਇਹ, ਬਾਹਰੋਂ ਆਏ, ਫੋਰਨ ਤੋਂ ਆਏ ਨੇ, ਫੋਰਨ ਤੋਂ।
ਲੈ ਲਾ ਇਧਰ ਇੱਟ ਕੱਢ ਕੇ ਇਹਨੂੰ ਇਹਨੂੰ ਕਰ ਸਾਫ ਇਧਰੋਂ, ਪੋਲਾ ਹੋ ਜਾਂਦਾ ਫਿਰ। ਨਾ ਨਾ ਕਹੀਂ ਨਾ ਲਾ ਯਾਰ ਤੂੰ।
ਕਹੀ ਬਣਾ ਗੱਲ ਨਹੀਂ ਬਣੀ।
ਕੰਜਰ
ਨਹੀਂ ਬਣਾ, ਨਹੀਂ ਬਣਦਾ ਚੌਰਸ।
ਮੈਂ ਉਹ ਲਿਆਉਣਾ ਜੇ ਤੂੰ ਮਿਸਤਰੀ।
ਆਰੇ ਮਿਸਤਰੀ ਫੂੰਡ ਭੜਕੀਲਾ ਪਹੁੰਚ ਗਿਆ ਇੱਥੇ ਭਾਈ। ਤੇ ਉਹ ਪਲੇਟ ਦਾ ਨਾਪ ਲਈ ਜਾਂਦੇ ਨੇ।
ਲੈ ਇਧਰੋਂ ਇੱਟ ਧਰ ਕੇ ਰੱਖ ਇੱਕ,
ਹੜ ਦਾ ਧਰਦੇ ਆ।
ਇਹਨੂੰ ਇਧਰ ਨੂੰ ਕਰੀ ਇੱਟ ਨੂੰ।
ਇਹ ਭਾਈ ਉਹ ਚੀਜ਼ ਬਣਾਉਂਦੇ, ਉਹ ਸ਼ੈੱਡਾਂ ਦੇ ਕਿਹੜੇ ਵੱਡੇ ਵੱਡੇ ਉਹ ਨਹੀਂ ਪੌੜ ਜੇ ਬਣਾਉਂਦੇ ਥੱਲੇ ਨਾ ਨਟ ਕਸਣਗੇ ਕਿੰਨਾ ਤੇ ਕੀ ਪਿੱਲਰ ਜੇ ਖੜੇ ਕਰਨਗੇ ਲੋਹੇ ਦੇ, ਉਹ ਚੀਜ਼ ਦੀ ਸੈਟਿੰਗ ਕਰੀ ਜਾਂਦੇ ਕਿਰਾਂ ਇਹ।
ਲੈ ਹੁਣ ਕਰ ਇਧਰ।
ਤੇ ਮਿਸਤਰੀ ਭਾਈ ਸਾਰੇ ਇੰਜੀਨੀਅਰ ਪਹੁੰਚੇ ਨੇ ਇੱਥੇ। Very good.
ਇਹਨੂੰ ਮਾੜਾ ਜਿਹਾ ਹੋਰ ਤੱਕ।
ਫਿਰ ਟੋਆ ਚੌੜਾ ਪੱਟਦਾ ਬਾਬੇ ਓਏ।
ਕੋਈ ਚਲੋ, ਇਹ ਤਾਂ ਵਿੱਚ ਭਰਨਾ ਹੀ ਹੈ, ਕਿਹੜਾ ਵਿੱਚ ਲਾਉਣਾ।
ਇਹਨੂੰ ਉੱਚਾ ਕਰ ਨਹੀਂ ਤੇਰੇ ਵਾਲਾ ਪਾਸਾ ਇਹਨੂੰ ਨੀਚੇ ਕਰ ਅਗਲੀ।
ਠੀਕ ਹੈ। ਤੇ ਉਹ ਪਲੇਟ ਭਾਈ ਉਹ ਸੈੱਟ ਕਰਨੀ ਆ ਉੱਥੇ, ਤੇ ਉਸ ਤੋਂ ਇੰਚ ਇੰਚ ਬਾਹਰ ਰਹਿ ਜੂ ਮਾਲ, ਕੁਛ ਨਹੀਂ ਹੁੰਦਾ। ਤੇ ਮੈਂ ਤੇ ਰਾਮ ਤਾਂ ਕਰਦੇ ਹਾਂ ਅਸੀਂ ਆਪਦਾ ਕੰਮ।
ਬਣਾ ਬਣ।
ਰਾਮ ਆਪਾਂ ਕਰਦੇ ਹਾਂ ਆਪਦਾ ਕੰਮ।
ਆ ਸੀਟਾਂ ਚੱਕ ਕੇ ਉਹ ਜਿੱਥੇ ਪੈਂਦਾ ਲਾਉਣਗੇ ਉੱਥੇ ਇੱਟਾਂ ਛੱਡ ਦੇਣਗੇ।
ਜੀ ਸਰ, ਸਾਡੀ ਡਿਊਟੀ ਹੈ ਇੱਟਾਂ ਪੂਰੀਆਂ ਕਰਨ ਦੀ ਉੱਥੇ।
ਹਾਂ, ਸਾਨੂੰ ਕਹਿੰਦੇ ਵੀ ਇੱਟਾਂ ਛੱਡ ਦਿਓ, ਦੂਜਾ ਕੰਮ ਅਸੀਂ ਕਰਦੇ ਹਾਂ।
ਠੀਕ ਹੈ ਜੀ, ਚਲੋ ਭਾਈ।
ਹਾਂਜੀ ਹਾਂ।
ਆ ਭਾਈ ਸੇਵਾਦਾਰ ਟੈਂਕਰ ਲਿਆਏ ਭਰ ਕੇ ਕਿੱਥੋਂ? ਨੰਗਲ ਡੈਮ ਤੋਂ।
ਇਹ ਭਾਈ ਨੰਗਲ ਡੈਮ ਤੋਂ ਲਿਆਏ ਭਰ ਕੇ ਹੈ ਨਾ ਓਏ, ਨੰਗਲ ਤੋਂ ਗੱਡੀ ਬਾਹਰ ਖੜੀ ਹੈ। ਤੇ ਇਧਰ ਕੜਾਹ ਪ੍ਰਸ਼ਾਦ ਖੜ ਜਾ, ਆਪਾਂ ਦੇਖ ਦਿਖਾਉਣੇ ਤੁਹਾਨੂੰ। ਤੇ ਇਧਰ ਭਾਈ ਹਲਵਾਈ ਵੀ ਬਠਿੰਡੇ ਤੋਂ ਲਿਆਂਦੇ ਅਸੀਂ। ਸੂਜੀ ਦੀ ਦੇਗ ਤਿਆਰ ਹੈ।
ਡਿਊਟੀ ਪਈ ਆ ਕਿਲੋ ਦੇ ਮੂੰਹ ਤੇ।
ਮਿਸਤਰੀ ਵੀ, ਮਿਸਤਰੀ ਨਹੀਂ ਸੱਚ ਹਲਵਾਈ ਆ ਉਹ ਤਾਂ
ਇਹ ਵੀ ਮਿਸਤਰੀ ਹੁੰਦਾ ਹਲਵਾਈ।
ਮਿਸਤਰੀ ਹੁੰਦਾ ਹੈਗਾ। ਠੀਕ ਆ ਪਾਲੀ ਭਾਈ, ਕੋਈ ਨਹੀਂ। ਇਹ
ਤੇ ਇੱਟਾਂ ਦਾ ਹੁੰਦਾ ਹੈ, ਇਹ ਹਲਵਾਈਆਂ ਦੇ ਉਹ ਵੀ ਮਿਸਤਰੀ ਹੁੰਦਾ।
ਅੱਛਾ, ਇਹ ਭਾਈ ਮਿਸਤਰੀ ਲਿਆਂਦਾ ਇਹ ਵੀ।
ਹੁੰਦਾ ਇਹ ਹੈਗੀ ਦੇਗ, ਠੀਕ ਆ, ਇਹ ਖੁਸ਼ੀ 'ਚ ਵੀ ਬਣਦੀ ਆ ਤੇ ਗਮੀ 'ਚ ਵੀ ਬਣਦੀ ਆ।
ਹਾਂਜੀ
ਇਹ ਦਸਵੇਂ ਪਾਤਸ਼ਾਹ ਦੀ ਚਲਾਈ ਹੋਈ ਦੇਗ ਆ।
ਠੀਕ ਹੈ ਜੀ, ਸਹੀ ਗੱਲ ਆ ਜੀ ਤੁਹਾਡੀ। ਤੇ ਕਿੰਨੇ ਵੀ ਪ੍ਰੋਗਰਾਮ ਹੁੰਦੇ ਆ ਭਾਈ, ਇਹਨਾਂ ਦਾ ਕਹਿਣਾ ਹੈਗਾ ਗਮੀ ਦਾ ਲਾ ਲਓ, ਖੁਸ਼ੀ ਦਾ ਤਾਂ ਬਣਦੀ ਬਣਦੀ ਹੈ ਨਾ, ਛੱਤਾਂ ਦੇ, ਵਿਆਹਾਂ ਤੇ, ਭੋਗਾਂ ਤੇ, ਤੇ ਕਿੰਨੇ ਵੀ ਆਪਣੇ ਮੱਸਿਆ ਸੰਗਰਾਂਦ, ਕਿਵੇਂ ਅੱਜ ਮਾਤਾ ਦੇ ਦਰਬਾਰ ਤੇ ਛੱਤ ਦਾ ਕੰਮ ਚੱਲੀ ਜਾਂਦਾ ਸ਼ੈੱਡ ਦਾ ਨਾ, ਤੇ ਸਾਰੇ ਸੇਵਾਦਾਰ ਜਾਂ ਬੱਚਿਆਂ ਨੂੰ ਤਾਂ ਭਾਈ ਮਾਤਾ ਦੇ ਇੱਥੇ ਭੋਗ ਲਾ ਕੇ ਇਹ ਪ੍ਰਸ਼ਾਦ ਛਕਾਇਆ ਜਾਊਗਾ ਸਾਰੀ ਸੰਗਤ ਨੂੰ। ਹਾਂਜੀ ਦੋਸਤੋ, ਆ ਤੁਹਾਨੂੰ ਪਿੱਛੇ ਕਿੰਨੀ ਧੁੰਦ ਦੀਂਦੀ ਹੋਊਗੀ ਅੱਜ ਹੈ ਨਾ। ਇਹ ਧੁੰਦ ਅੱਜ ਕਾਫੀ ਪੈ ਗਈ ਯਾਰ। ਚੱਲ ਚੰਗੀ ਹੈ, ਕਣਕਾਂ ਵਾਸਤੇ ਚੰਗੀ ਹੈ, ਸਫ਼ਰ ਕਰਨ ਵਾਸਤੇ ਮਾੜੀ ਹੈਗੀ। ਤੇ ਖੈਰ ਠੰਡ ਦਾ ਮੌਸਮ ਹੈ, ਕੁਦਰਤ ਦੇ ਰੰਗ ਹੈ, ਪੈਣੀ ਵੀ ਚਾਹੀਦੀ ਹੈ ਖੈਰ ਠੰਡ। ਤੇ ਆਹ ਤੁਸੀਂ ਪਿੱਛੇ ਬਲੌਗ ਦੇਖਿਆ ਹੋਊ ਅੱਗੇ ਹੈ ਨਾ, ਤੇ ਆਪਾਂ ਉਹ ਦਰਬਾਰ 'ਚ ਸੇਵਾ ਚੱਲੀ ਜਾਂਦੀ ਹੈ ਭਾਈ ਸ਼ੈੱਡ ਦੀ, ਉੱਥੋਂ ਆ ਜਿਹੜੇ ਪਿਛਲੇ ਬਲੌਗ ਦੇ ਵਿੱਚ ਕਮੈਂਟ ਕੀਤੀ ਸੀ ਭਰਾਵਾਂ ਨੇ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਧੰਨਵਾਦ ਸ਼ੁਕਰ ਕਰਦੇ ਹਾਂ, ਉਹਨੇ ਤਸਵਿੰਦਰ ਸਿੰਘ ਨੇ ਭਾਈ ਕਮੈਂਟ ਕੀਤਾ ਸੀ। ਤੇ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਉਹ ਵੀਰ ਨੇ ਕਮੈਂਟ ਕੀਤਾ ਸੀ। ਤੇ ਅੱਗੇ ਉਮੀਦ ਕਰਦੇ ਹਾਂ ਤੁਸੀਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋਗੇ, ਚੰਗਾ ਲੱਗਦਾ ਹੈਗਾ। ਨਵੇਂ ਭਰਾ ਜੁੜਦੇ ਚੈਨਲ ਨੂੰ subscribe ਕਰ ਲਿਆ ਕਰੋ, ਤੇ ਪਰਿਵਾਰਿਕ ਵੀਡੀਓ ਹੁੰਦੇ ਨੇ, ਬੱਚੇ ਦੇਖ ਸਕਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਖਰਾ। ਤਾਂ ਫਿਰ ਮਿਲਦੇ ਹਾਂ ਅੱਗੇ ਹੀ ਸੇਵਾ ਤੇ ਤੁਹਾਨੂੰ, ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ ਤੇ ਰੱਬ ਰਾਖਾ।